ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਅਸ਼ੋਕ ਹਿੱਬਾ। ਹਾਂ ਤੇ ਦੋਸਤੋ, ਅੱਜ ਗੱਲ ਕਰਾਂਗੇ ਲੋਕ ਸਭਾ ਇਲੈਕਸ਼ਨ 2024 ਦੀ। ਤੇ ਗੱਲ ਕਰਦੇ ਹਾਂ ਕਿ ਹੁਣ ਜਿਹੜਾ ਰਾਜਨੀਤੀ ਦਾ ਮੈਦਾਨ ਆ, ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਨੇ, ਹਰ ਪਾਰਟੀ ਨੇ ਆਪਣੇ ਜਿਹੜੇ ਕੈਂਡੀਡੇਟ ਆ, ਪੂਰੀ ਤਿਆਰੀ ਦੇ ਨਾਲ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਤੇ ਜਿੰਨੇ ਵੀ ਕੈਂਡੀਡੇਟ ਉਤਾਰੇ ਨੇ, ਹਰ ਪਾਰਟੀ ਨੇ ਬੜਾ ਸੋਚ ਵਿਚਾਰ ਕਰਕੇ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਜਲੰਧਰ ਦੀ ਜਿਹੜੀ ਸੀਟ ਆ, ਬਹੁਤ ਹੋਟ ਸੀਟ ਮੰਨੀ ਜਾ ਰਹੀ ਆ ਕਿ ਇਹ ਜਲੰਧਰ ਦੀ ਸੀਟ ਦੇ ਵਿੱਚ ਬੜਾ ਖਤਰਾ ਮਹਿਸੂਸ ਹੋ ਰਿਹਾ ਪਾਰਟੀਆਂ ਨੂੰ ਕਿ ਇਸ ਵਾਰ ਅਸੀਂ ਆਪਣਾ ਕਿਹੜਾ ਕੈਂਡੀਡੇਟ ਉਤਾਰੀਏ ਕਿ ਜਿਹੜਾ ਮੁਕਾਬਲਾ ਕਰਕੇ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਏ। ਪਰ ਹੁਣ ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਜਲੰਧਰ ਤੋਂ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਨੇ ਕਾਫੀ ਦੇਰ ਤੋਂ ਇੱਕ ਫੈਸਲਾ ਕਰ ਰਹੀ ਸੀ ਕਿ ਜਲੰਧਰ ਤੋਂ ਅਸੀਂ ਕਿਹੜਾ ਕੈਂਡੀਡੇਟ ਇਸ ਮੁਕਾਬਲੇ ਤੇ ਉਤਾਰੀਏ ਜਾਂ ਕਿਹੜਾ ਨਾ ਉਤਾਰੀਏ। ਤੇ ਸਾਰਾ ਫੈਸਲਾ ਕਰਨ ਤੋਂ ਬਾਅਦ ਕਾਂਗਰਸ ਪਾਰਟੀ ਨੇ ਵਿਚਾਰ ਕੀਤਾ, ਸੋਚ ਬਣਾਈ ਕਿ ਕਿਉਂ ਨਾ ਚਰਨਜੀਤ ਚੰਨੀ ਐਕਸ ਸੀਐਮ, ਉਹਨਾਂ ਨੂੰ ਜਲੰਧਰ ਤੋਂ ਕਾਂਗਰਸ ਦੀ ਸੀਟ ਤੇ ਉਤਾਰਿਆ ਜਾਵੇ। ਕਾਂਗਰਸ ਨੇ ਚਰਨਜੀਤ ਚੰਨੀ ਦੇ ਵਿੱਚ ਇਹੋ ਜਿਹਾ ਕੀ ਵੇਖਿਆ ਕਿ ਚਰਨਜੀਤ ਚੰਨੀ ਦੇ ਬਾਰੇ ਹੀ ਫਾਈਨਲ ਕੀਤਾ ਗਿਆ ਕਿ ਚਰਨਜੀਤ ਚੰਨੀ ਜਲੰਧਰ ਤੋਂ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਦੇ ਵਿੱਚ ਪਾਏਗਾ? ਜੇ ਹੁਣ ਚਰਨਜੀਤ ਚੰਨੀ ਦੀ ਆਪਾਂ ਬੈਕਗ੍ਰਾਉਂਡ ਦੇਖੀਏ, ਉਹਨਾਂ ਦੀ ਵਾਪਸੀ ਆਪਾਂ ਦੇਖੀਏ ਕਿ 2022 ਵਿਧਾਨ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਚਰਨਜੀਤ ਚੰਨੀ ਨੂੰ ਦੋ ਜਗ੍ਹਾ ਤੋਂ ਇਲੈਕਸ਼ਨ ਲੜਾਇਆ ਗਿਆ ਸੀ। ਦੋ ਜਗ੍ਹਾ ਤੋਂ ਇਲੈਕਸ਼ਨ ਲੜਿਆ ਔਰ ਸੀਐਮ ਵੀ ਕੁਝ ਸਮੇਂ ਵਿੱਚ ਰਿਹਾ ਔਰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਇੱਕ ਸੀਐਮ ਰਿਹਾ ਹੋਵੇ ਤਾਂ ਲੋਕਾਂ ਦਾ ਪਿਆਰ ਉਹਨਾਂ ਲਈ ਕਿਉਂ ਨਹੀਂ ਉੱਭਰਿਆ? ਤੇ ਆਮ ਆਦਮੀ ਪਾਰਟੀ ਨੇ ਇੰਨੀ ਬੁਰੀ ਤਰ੍ਹਾਂ ਚਰਨਜੀਤ ਚੰਨੀ ਨੂੰ ਹਰਾਇਆ, ਪਰ ਕਾਂਗਰਸ ਨੇ ਸੋਚਿਆ ਕਿ ਸ਼ਾਇਦ ਜਲੰਧਰ ਤੋਂ ਜਿਹੜਾ ਚਰਨਜੀਤ ਚੰਨੀ ਆ, ਉਹ ਸੀਟ ਜਿੱਤ ਕੇ ਉਹਦੀ ਝੋਲੀ ਵਿੱਚ ਪਾਏਗਾ। ਤੇ ਹੁਣ ਚਰਨਜੀਤ ਚੰਨੀ ਦੇ ਬਾਰੇ ਅਸੀਂ ਗੱਲ ਕਰਾਂਗੇ, ਉਹਨਾਂ ਦੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਪੁਰਾਣੀਆਂ, ਜੇ ਦੇਖਿਆ ਜਾਵੇ, ਬੈਕਗ੍ਰਾਉਂਡ ਦੇਖੀ ਜਾਵੇ ਤਾਂ ਸ਼ਾਇਦ ਲੋਕਾਂ ਨੂੰ ਨਹੀਂ ਲੱਗਦਾ ਕਿ ਚਰਨਜੀਤ ਚੰਨੀ ਸ਼ਾਇਦ ਇਸ ਕਾਬਿਲ ਹੈ ਜਾਂ ਨਹੀਂ। ਸਟਾਰਟਿੰਗ ਦੇ ਵਿੱਚ, ਸ਼ੁਰੂ ਸ਼ੁਰੂ ਵਿੱਚ ਇੱਕ ਗੱਲ ਕਰਦੇ, ਜਦੋਂ ਕੋਈ ਤੂਫਾਨ ਆਉਂਦਾ ਨਾ, ਹਨੇਰੀ ਝੁਲਦੀ ਆ, ਤਾਂ ਇੱਕਦਮ ਹਨੇਰੀ ਝੁਲਦੀ ਆ ਤੇ ਹਵਾ ਜਿਹੜੀ ਆ ਉਹ ਆਪਣਾ ਰੁੱਖ ਬਦਲਦੀ ਆ ਤੇ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹ ਜਿਹੜੀ ਹਵਾ ਚਰਨਜੀਤ ਚੰਨੀ ਦੀ ਚੱਲੀ ਆ, ਆਵਾਜ਼ ਆਈ ਸੀ ਲੋਕਾਂ ਦੀ ਕਿ ਸ਼ਾਇਦ ਚਰਨਜੀਤ ਚੰਨੀ ਜਲੰਧਰ ਤੋਂ ਇਸ ਵਾਰ ਸੀਟ ਜਿਹੜੀ ਆ ਜਿੱਤੂਗਾ। ਤੇ ਹੋਇਆ ਕਿ ਕੁਝ ਸਮੇਂ ਬਾਅਦ ਕਾਂਗਰਸ ਦਾ ਇੱਕ ਬਹੁਤ ਪੁਰਾਣਾ ਨੇਤਾ ਮਹਿੰਦਰ ਸਿੰਘ k.p, ਜੋ ਕਿ 50 ਸਾਲਾਂ ਤੋਂ ਸ਼ਾਇਦ ਕਾਂਗਰਸ ਦੀ ਸੇਵਾ ਕਰ ਰਹੇ ਨੇ, ਉਹ ਸ਼ਹੀਦੀਆਂ ਵੀ ਪਾਈਆਂ ਕਾਂਗਰਸ ਲਈ, ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਪਾਰਟੀ ਵਿੱਚ ਸ਼ਾਮਲ ਕੀਤਾ ਤੇ ਆਪਣੇ ਸ਼੍ਰੋਮਣੀ ਅਕਾਲੀ ਦਲ ਤੋਂ ਇਲੈਕਸ਼ਨ ਲੜਾਉਣ ਦਾ ਫੈਸਲਾ ਕੀਤਾ। ਜਦੋਂ ਇਹ ਫੈਸਲਾ ਹੋਇਆ ਤਾਂ ਚਰਨਜੀਤ ਚੰਨੀ ਦੇ ਚਿਹਰੇ ਤੇ ਇਹੋ ਜਿਹਾ ਪਤਾ ਨਹੀਂ ਕਿਹੜਾ ਡਰ ਬੈਠ ਗਿਆ ਕਿ ਮਹਿੰਦਰ ਸਿੰਘ k.p ਬਹੁਤ ਪੁਰਾਣਾ ਲੀਡਰ ਹੈ ਤੇ ਸ਼ਾਇਦ ਹੁਣ ਜਿਹੜੀ ਆ ਚਰਨਜੀਤ ਚੰਨੀ ਦੀ ਹਵਾ ਸਟਾਰਟਿੰਗ 'ਚ ਥੋੜ੍ਹੀ ਤੇਜ਼ ਹੋਈ ਸੀ, ਹੁਣ ਉਹ ਹਵਾ ਥੋੜ੍ਹੀ ਸਲੋ ਹੋ ਗਈ, ਆਸਤਾ ਹੋ ਗਈ k.p ਨੂੰ ਵੇਖ ਕੇ। ਕਿਉਂਕਿ ਮਹਿੰਦਰ ਸਿੰਘ k.p ਦੀ ਜ਼ਿੰਦਗੀ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਸ਼ਾਇਦ ਉਹ ਲੋਕਾਂ ਦੇ ਨਾਲ 50 ਸਾਲਾਂ ਤੋਂ ਜਲੰਧਰ ਦੇ ਵਿੱਚ ਪਰਿਵਾਰਾਂ ਦੇ ਨਾਲ ਵਿਚਰੇ ਹੋਏ ਨੇ। ਪਾਰਟੀ ਤੋਂ ਹਟ ਕੇ ਵੀ ਲੋਕ ਮਹਿੰਦਰ ਸਿੰਘ k.p ਨੂੰ ਪਿਆਰ ਕਰਦੇ ਨੇ ਤੇ ਇਹ ਜਿਹੜਾ ਪਿਆਰ ਲੋਕ ਮਹਿੰਦਰ ਸਿੰਘ k.p ਨੂੰ ਕਰਦੇ ਨੇ, ਉਹ ਡਰ ਚਰਨਜੀਤ ਚੰਨੀ ਦੇ ਅੰਦਰ ਪੈਦਾ ਹੋ ਗਿਆ ਕਿ ਮਹਿੰਦਰ ਸਿੰਘ k.p ਸ਼ਾਇਦ ਜਲੰਧਰ ਤੋਂ ਸੀਟ ਜਿੱਤਣ ਨਹੀਂ ਦੇਗਾ। ਤੇ ਇਹ ਸਾਰਾ ਜਿਹੜਾ ਫੈਸਲਾ ਕਰਨਾ ਹੈ ਸਾਡੀ ਜਲੰਧਰ ਦੀ ਜਨਤਾ ਨੇ। ਤੇ ਅਸੀਂ ਵੀ ਆਪਣੇ ਇੱਕ ਟਾਈਮ ਮਿਲਿਆ ਕਿ ਚਰਨਜੀਤ ਚੰਨੀ ਨਾਲ ਗੱਲ ਕੀਤੀ ਜਾਵੇ। ਚਰਨਜੀਤ ਚੰਨੀ ਨਾਲ ਅਸੀਂ ਗੱਲ ਕੀਤੀ, ਜਾ ਕੇ ਉਹਨਾਂ ਨੂੰ ਪੁੱਛਿਆ ਕਿ ਮਹਿੰਦਰ ਸਿੰਘ k.p ਦੇ ਆਉਣ ਦੇ ਨਾਲ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਕੀ ਮਹਿਸੂਸ ਕਰ ਰਹੇ ਹੋ? ਪਰ ਸਾਫ਼-ਸਾਫ਼ ਉਹਨਾਂ ਦਾ ਜਿਹੜਾ ਡਰ ਆ ਜਨਤਾ ਦੇ ਸਾਹਮਣੇ ਆਇਆ ਔਰ ਉਹ ਜਵਾਬ ਨਾ ਦਿੰਦੇ ਹੋਏ ਭੱਜਦੇ ਦਿਖਾਈ ਦੇ ਰਹੇ ਨੇ। ਤੇ ਹੁਣ ਇਹ ਜਿਹੜੇ ਲੋਕ ਮੈਦਾਨ ਛੱਡ ਕੇ ਭੱਜਦੇ ਨੇ, ਜਨਤਾ ਦਾ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਉਹ ਆਉਣ ਵਾਲੇ ਟਾਈਮ ਤੇ ਜਨਤਾ ਦੀ ਕੀ ਸੇਵਾ ਕਰਨਗੇ? ਤੇ ਇਹ ਫੈਸਲਾ ਕਰਨਾ ਹੈ ਸਾਡੀ ਜਲੰਧਰ ਦੀ ਜਨਤਾ ਨੇ। ਤੇ ਉਮੀਦ ਕਰਦੇ ਹਾਂ ਕਿ ਜਿਹੜੇ ਹੁਣ ਇਲੈਕਸ਼ਨ ਹੋਣ ਜਾ ਰਹੇ ਨੇ, ਉਸ ਸਮੇਂ ਪਤਾ ਲੱਗੇਗਾ। ਖੈਰ, ਅਜੇ ਸਮਾਂ ਜਿਹੜਾ ਉੱਪਰ ਥੱਲੇ ਚੱਲਦਾ ਰਹਿਣਾ, ਤੇ ਚਲੋ ਉਮੀਦ ਕਰਦੇ ਹਾਂ ਆਉਣ ਵਾਲੇ ਟਾਈਮ।
ਆਪਣੇ ਵਿੱਚ ਗੱਲ ਹੋ ਗਈ ਨਾ, ਆਪਣੀ ਗੱਲ।
ਕਿਵੇਂ ਲੱਗਦਾ? ਨਹੀਂ, ਕੋਈ ਜਵਾਬ ਨਹੀਂ।
ਜਿਵੇਂ ਕਿ ਤੁਸੀਂ ਦੇਖਿਆ ਕਿ ਅੱਜ ਆਪਣੇ ਚਰਨਜੀਤ ਚੰਨੀ ਜੀ ਨਾਲ ਅਸੀਂ, ਜੋ ਜਲੰਧਰ ਹਲਕੇ ਤੋਂ ਇਲੈਕਸ਼ਨ ਲੜ ਰਹੇ ਨੇ, ਪਾਰਟੀਆਂ ਨੇ ਬੜੀ ਉਮੀਦਾਂ ਦੇ ਨਾਲ ਇਹਨਾਂ ਨੂੰ ਜਲੰਧਰ ਵਿੱਚ ਲੈ ਕੇ ਆਏ ਨੇ ਕਿ ਬਹੁਤ ਹੋਟ ਸੀਟ ਮੰਨੀ ਗਈ ਹੈ ਜਲੰਧਰ। ਤੇ ਹੁਣ ਉਹਨਾਂ ਦੀ ਪਾਰਟੀ ਦੇ ਇੱਕ ਬਹੁਤ ਸੀਨੀਅਰ ਲੀਡਰ ਮਹਿੰਦਰ ਸਿੰਘ k.p, ਉਹ ਵੀ ਪਾਰਟੀ ਨੂੰ ਛੱਡ ਕੇ ਹੁਣ ਦੂਜੀ ਪਾਰਟੀ ਵਿੱਚ ਜਾ ਚੁੱਕੇ ਨੇ ਔਰ ਉਹਦੇ ਨਾਲ ਆਉਣ ਵਾਲੇ ਸਮੇਂ ਤੇ ਚਰਨਜੀਤ ਚੰਨੀ ਨੂੰ ਕਿੰਨਾ ਵੱਡਾ ਨੁਕਸਾਨ ਹੋਣ ਵਾਲਾ ਹੈ, ਤੇ ਉਹਦੇ ਬਾਰੇ ਗੱਲ ਕੀਤੀ ਚਰਨਜੀਤ ਚੰਨੀ ਨਾਲ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਮਹਿੰਦਰ ਸਿੰਘ k.p ਜਿਹੜੇ ਪਾਰਟੀ ਛੱਡ ਕੇ ਗਏ, ਪਰ ਉਹਨਾਂ ਦੇ ਕੋਲੋਂ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਆਇਆ ਤੇ ਫਟਾਫਟ ਦੌੜਨ ਦੀ ਕੀਤੀ। ਇਹਦਾ ਮਤਲਬ ਸਾਫ਼ ਜ਼ਾਹਿਰ ਹੋ ਰਿਹਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਦਿਲ ਦੇ ਵਿੱਚ ਬਹੁਤ ਵੱਡਾ ਡਰ ਬੈਠਾ ਹੋਇਆ ਹੈ।